ਹੈਲੋ।
ਹਾਂਜੀ।
ਹਾਂਜੀ ਬਾਈ ਜੀ, ਹਰਪ੍ਰੀਤ ਸਿੰਘ AUJLA ਬੋਲ ਰਿਹਾ, ਹੁਕਮ ਕਰੋ ਜੀ।
ਮੈਂ ਕਿਹਾ ਭਾਜੀ ਯਾਰ, ਮੈਂ ਇਹਨਾਂ ਤੋਂ ਗੱਡੀ ਭਰਦਾ ਸੀਗਾ।
ਹਾਂਜੀ।
ਜਲਾਨ ਟਰਾਂਸਪੋਰਟ ਕੰਪਨੀ ਹੈ।
ਅੱਛਾ ਜੀ।
ਕਰਨਪੁਰ, ਕਰਨਪੁਰ।
ਹਾਂਜੀ।
ਤੇ ਭਾਈ ਮੈਂ ਇਹਨਾਂ ਦਾ GPS, ਇਹ ਕਹਿੰਦੇ ਵੀ ਸਰਕਾਰੀ ਕਣਕ ਜਾਂਦੀ ਹੈ ਸਰੋਈ ਦੀ, GPS ਤੁਹਾਨੂੰ ਲਵਾਉਣਾ ਹੀ ਪੈਣਾ। ਮੈਂ ਨਵੀਂ ਗੱਡੀ ਲਈ ਸੀ।
ਕਰਨਪੁਰ ਤੋਂ ਸਰੋਹੀ ਰਾਜਸਥਾਨ 'ਚ ਕਣਕ ਢੋ ਰਹੇ ਹੋ, ਅੱਛਾ ਜੀ।
ਠੀਕ ਹੈ, ਪਿਛਲੇ ਸਾਲ ਦੀ ਗੱਲ ਆ ਭਾਜੀ ਇਹ।
ਠੀਕ ਹੈ ਜੀ।
ਇਹ ਕਹਿੰਦੇ ਵੀ GPS ਲਾਉਣਾ ਪੈਣਾ ਤੁਹਾਨੂੰ, GPS ਦੇ ਰੁਪਈਏ ਹੀ ਕਣਕ ਦੇ ਭਾੜੇ ਦੇ ਵਿੱਚੋਂ ਕਟੌਤੀ ਕਰਨੀ ਪਊਗੀ।
ਕਣਕ ਦੇ GPS ਆਪਣੀ ਗੱਡੀ 'ਚ ਲੱਗੂਗਾ, ਉਹਦਾ ਕਿੰਨੀ ਕਟੌਤੀ ਕਰਨਗੇ ਜੀ GPS ਦੀ?
1000 ਰੁਪਈਆ ਚੱਕਰ ਦਾ, ਜਿਵੇਂ ਆਪਾਂ ਚੱਕਰ ਲਾ ਕੇ ਆਵਾਂਗੇ ਇੱਕ ਕਣਕ ਦਾ, ਤਾਂ 1000 ਰੁਪਈਆ ਉਹਦੇ ਵਿੱਚੋਂ ਕੱਟਿਆ ਜਾਊਗਾ।
ਉਹ ਕਟੌਤੀ ਕਿੰਨੇ ਟਾਈਮ ਵਾਸਤੇ ਕਟੌਤੀ, ਕਿੰਨੇ ਚੱਕਰਾਂ 'ਚ ਕਟੌਤੀ ਕਰਨੀ ਸੀ ਜੀ?
ਠੀਕ ਹੈ ਜੀ। 4 ਚੱਕਰਾਂ ਦੀ ਕਟੌਤੀ ਕਰਨੀ ਸੀ ਭਾਜੀ, ਚਾਰ ਦੇ ਵੀ ਮੈਂ 5 ਚੱਕਰ ਲਾ ਚੁੱਕਾ।
ਅੱਛਾ, ਉਹ ਕਟੌਤੀ ਇਹਨਾਂ ਨੇ ਕਰ ਲਈ ਉਹ?
ਕਟੌਤੀ ਇਹਨਾਂ ਨੇ ਕਰ ਲਈ ਜੀ, GPS ਇਹਨਾਂ ਦਾ ਖਰਾਬ ਹੋ ਗਿਆ।
ਕਿੰਨਵੇਂ ਚੱਕਰ ਖਰਾਬ ਹੋ ਗਿਆ ਜੀ?
ਛੇਵੇਂ, ਪੰਜਵੇਂ, ਛੇਵੇਂ ਚੱਕਰ ਖਰਾਬ ਹੋ ਗਿਆ। ਮੈਂ ਇਹਨਾਂ ਦੇ ਹੀ ਉੱਥੇ ਵੇਅਰ ਹਾਊਸ 'ਚ ਮੈਂ ਕਣਕ ਭਰਦਾ ਸੀ, ਇਹਨਾਂ ਦਾ GPS ਨਹੀਂ ਚੱਲਿਆ ਉੱਦਣ।
ਠੀਕ ਹੈ ਜੀ।
GPS ਨਹੀਂ ਚੱਲਿਆ, ਇਹਨਾਂ ਨੇ ਚੱਕ ਕੇ ਡੱਬਾ ਆ ਦੂਸਰਾ ਰੱਖਤਾ ਉੱਥੇ ਗੱਡੀ 'ਚ।
ਨਵਾਂ GPS ਲਾਤਾ।
ਹਾਂਜੀ, ਨਵਾਂ ਲਾਤਾ। ਹੁਣ ਉਹ ਕਹਿੰਦਾ ਵੀ ਇਹ ਤਾਂ ਪੁਰਾਣੀ ਲੋਕੇਸ਼ਨ ਹੀ ਬੋਲੀ ਜਾਂਦੀ, ਪੁਰਾਣੀ GPS ਦੀ ਲੋਕੇਸ਼ਨ ਬੰਦ ਕਰਨੀ ਪਊਗੀ। ਦੇਖੋ ਭਾਜੀ, ਬੰਦ ਤਾਂ ਇਹਨਾਂ ਨੇ ਕਰਨੀ, ਹੁਣ ਮੈਨੂੰ ਤਾਂ ਆਪਾਂ ਨੂੰ ਤਾਂ ਚੱਕਰਾਂ ਦਾ ਪਤਾ ਹੀ ਨਹੀਂ, ਬੰਦ ਕੌਣ ਕਰੂਗਾ ਇਹਨੂੰ, ਕਿਹੜਾ ਚਲਾਊਗਾ।
ਪਹਿਲਾਂ ਤਾਂ ਇਹਨਾਂ ਦਾ ਇਹ ਫਰਜ਼ ਬਣਦਾ ਸੀ, ਜਿਹੜਾ GPS ਇਹਨਾਂ ਦਾ ਹੀ ਪਹਿਲਾਂ ਲਾਇਆ ਹੋਇਆ, ਉਹਨੂੰ ਇਹ ਚਾਲੂ ਕਰਾਉਂਦੇ।
ਹਾਂਜੀ, ਹਾਂਜੀ।
ਠੀਕ ਆ, ਜਾਂ ਉਹ ਫ੍ਰੀ ਵਾਲਾ ਹੋਣਾ ਵੀ ਇੱਕ ਸਾਲ ਵਾਸਤੇ ਫ੍ਰੀ ਆ ਤੁਹਾਨੂੰ, ਉਹ ਚ ਵੇਟਤਾ ਹੋਊਗਾ ਇਹਨਾਂ ਨੇ।
ਪਤਾ ਨਹੀਂ ਹੁਣ ਭਾਜੀ ਯਾਰ, ਆਪਾਂ ਤਾਂ ਤੈਨੂੰ ਪਤਾ ਨਵੇਂ ਬੰਦੇ ਸੀ, ਆਪਾਂ ਨੂੰ ਇਸ ਚੀਜ਼ ਦਾ ਨੌਲੇਜ ਨਹੀਂ ਇਸ ਬਾਰੇ। ਲੇਕਿਨ ਆਪਾਂ GPS free ਕੀਤਾ ਹੋਇਆ ਆਪਣੇ ਵੱਲੋਂ, ਆਪਣੇ ਕੋਲ ਰਸੀਦਾਂ ਪਈਆਂ, ਮੈਨੂੰ ਰਸੀਦ ਲੱਭਣੀਆਂ ਪੈਣੀਆਂ। ਰਸੀਦਾਂ ਆਪਣੇ ਕੋਲ ਬਕਾਇਦਾ ਰਸੀਦਾਂ ਪਈਆਂ ਹਜ਼ਾਰ ਹਜ਼ਾਰ ਰੁਪਈਏ ਦੀਆਂ ਫਾਲਤੂ ਕੱਟੀਆਂ ਹੋਈਆਂ GPS ਦੀਆਂ।
ਹਾਂ, ਆਪਾਂ ਨੇ ਪੇਮੈਂਟ ਦੇ ਦਿੱਤੀ ਜੀ GPS ਦੀ।
ਹਾਂਜੀ ਹਾਂਜੀ, ਆਪਣੇ ਪੇਮੈਂਟ ਜਮ੍ਹਾਂ ਓਕੇ ਆ, ਆਪਣੀ ਪੇਮੈਂਟ ਗਈ ਹੋਈ ਆ ਉਹਨਾਂ ਨਾਲ। ਹੁਣ ਭਾਜੀ ਯਾਰ ਮੈਂ ਕਿਤੋਂ ਵੀ ਜਿਵੇਂ ਰਾਜਸਥਾਨ ਚੋਂ ਕਣਕ ਭਰਦਾ ਨਾ, ਤਾਂ ਅੱਜ ਕੱਲ੍ਹ ਕੀ ਹੋ ਗਿਆ, FCI ਦੀ ਕਣਕ ਭਰਦੇ ਹਾਂ ਆਪਾਂ, ਤਾਂ ਜਿਹੜਾ FCI ਦਾ ਜਿਹੜਾ GPS ਲੱਗਿਆ ਹੁੰਦਾ ਨਾ, ਉਹ ਜ਼ਰੂਰੀ ਆ।
ਹਾਂਜੀ।
ਤੇ ਹੁਣ ਇਹ ਜੋ ਜਿੱਥੋਂ ਮੈਂ ਭਰਦਾ ਉੱਥੇ ਹੀ ਉਹ ਚੱਕਰ ਪਾ ਕੇ ਬਹਿ ਜਾਂਦੇ ਆ। ਤੇ ਮੈਂ ਐਤਕੀ ਵਿਜਾ ਨਗਰੋਂ ਭਰ ਕੇ ਗਿਆ ਤਾਂ ਉਹ ਕਹਿੰਦੇ ਵੀ ਤੇਰਾ GPS ਨਹੀਂ ਚਾਲੂ ਜੀ, GPS ਚਲਾਉਣਾ ਪਊਗਾ। ਹੁਣ ਜੇ ਮੈਂ ਪਿੱਛੇ ਗੱਲ ਕੀ ਕਰਦਾ ਤਾਂ ਪਿੱਛੇ ਕਹਿੰਦੇ ਯਾਰ ਵੀ 200 ਰੁਪਈਆ ਲੱਗੂਗਾ, ਲੋਕੇਸ਼ਨ ਤੁਹਾਨੂੰ ਦੇਵਾਂਗੇ, ਕੋਈ 15-20 ਮਿੰਟ ਚੱਲੂਗਾ। 15-20 ਮਿੰਟਾਂ 'ਚ ਅਸੀਂ 200-200 ਭਾਜੀ ਦੇ ਕੇ ਕਿਵੇਂ ਚਲਾਵਾਂਗੇ ਗੱਡੀ? ਤੁਸੀਂ ਹਿਸਾਬ ਲਾ ਲਓ, ਅਸੀਂ ਪਹਿਲਾਂ ਹੀ 4000 ਕਟਾਇਆ ਹੋਇਆ।
ਨਹੀਂ, ਸਿਰਫ ਇੱਕ ਮਿੰਟ, ਜਿਵੇਂ ਹੁਣ ਤੁਸੀਂ ਅੱਜ ਦੁਬਾਰਾ ਕਣਕ ਭਰ ਰਹੇ ਹੋ,
ਹਾਂਜੀ।
ਠੀਕ ਆ, ਉਦੋਂ ਬਾਅਦ 'ਚ ਇਹ ਤੁਹਾਨੂੰ ਇਹ ਕਹਿੰਦੇ ਨੇ FCI ਵਾਲੇ ਵੀ ਭਾਈ ਆਪਣਾ GPS on ਕਰੋ।
ਠੀਕ ਹੈ ਜੀ।
ਉਹਦੀ ਲੋਕੇਸ਼ਨ ਔਨ ਕਰਾਉਣ ਵਾਸਤੇ 200 ਰੁਪਈਆ ਇਹ ਮੰਗ ਰਹੇ ਨੇ।
ਹਾਂਜੀ, ਇਹ ਕਹਿੰਦੇ ਵੀ 200 ਰੁਪਈਆ ਦੇ ਦਿਓ, ਕੋਈ 10-15 ਮਿੰਟਾਂ ਵਾਸਤੇ ਲੋਕੇਸ਼ਨ ਤੁਹਾਨੂੰ ਦੇ ਦਿੰਦੇ ਹਾਂ ਅਤੇ ਚਾਲੂ ਹੋ ਜੂਗਾ 10-15 ਮਿੰਟਾਂ ਦੀ, ਤਾਂ ਗੱਡੀ ਤੁਹਾਡੀ ਨਿਕਲ ਜੂਗੀ।
ਸਿਰਫ ਵੀ ਤੁਹਾਡੀ ਗੱਡੀ ਅੰਦਰੋਂ ਅਸੀਂ ਬਾਹਰ ਕਢਾ ਦਿੰਦੇ ਹਾਂ।
ਹਾਂਜੀ।
ਕਹਿਣ ਦਾ ਮਤਲਬ ਇਹਨਾਂ ਦਾ ਇਹੀ ਆ ਵੀ ਗੱਡੀ ਭਰ ਕੇ ਵੀ ਜਦੋਂ ਮੌਕੇ ਤੇ ਚੈੱਕ ਕਰਨਗੇ ਚੱਲਦਾ ਹੋਊਗਾ, ਉਦੋਂ 15-20 ਮਿੰਟ ਬਾਅਦ ਉਹਦਾ ਤੁਹਾਨੂੰ ਜਿਹੜਾ ਸਿਗਨਲ ਆ ਉਹ ਫੇਰ ਬੰਦ ਕਰ ਦਿੱਤਾ ਜਾਊਗਾ।
ਆਈ ਆ। ਹਾਂਜੀ। ਹਾਂਜੀ। ਬੰਦ, ਹਾਂ, ਬੰਦ ਕਰ ਦਿੱਤਾ ਜਾਊਗਾ ਉਹ।
ਤੇ ਉਹਦਾ ਕਾਰਨ ਪੁੱਛਿਆ ਤੁਸੀਂ ਇਹਨਾਂ ਤੋਂ ਵੀ ਕਿਉਂ, ਜਦ ਮੈਂ ਪੇਮੈਂਟ ਦੇ ਚੁੱਕਿਆ ਤੁਹਾਨੂੰ?
ਭਾਜੀ ਯਾਰ ਗੱਲ ਹੀ ਨਹੀਂ ਸੁਣਦੇ। ਹੁਣ ਇਹ ਕਹਿੰਦੇ ਆ ਵੀ ਮੈਂ ਪਿੱਛੇ ਉਹਨਾਂ ਨੂੰ ਫੋਨ ਕੀਤਾ ਸੀਗਾ, ਮੈਂ ਗਰੁੱਪ 'ਚ ਨੰਬਰ ਵੀ ਸੈਂਡ ਕਰ ਰੱਖਿਆ, 53 ਨੰਬਰ 'ਤੇ ਮੈਂ ਫੋਨ ਕੀਤਾ, ਇਹਨਾਂ ਦਾ ਹੈੱਡ ਆਫਿਸ ਆ ਕੋਈ ਇਹਨਾਂ ਦਾ ਉਸ 'ਤੇ 53 ਨੰਬਰ ਆ ਜਿਹੜਾ ਲਾਸਟ।
ਅੱਛਾ ਜੀ। ਹਾਂਜੀ, ਆ ਗਿਆ ਨੰਬਰ ਮੇਰੇ ਕੋਲ, ਉਹ ਬਾਈ ਨੇ ਭੇਜਿਆ।
ਹਾਂਜੀ, ਉਹ ਹੈੱਡ ਆਫਿਸ ਆ ਉਹਨਾਂ ਦਾ ਕੋਈ, ਉਹ ਜਿਹੜਾ ਮੇਨ ਆ ਉੱਥੇ ਮੈਂ ਗੱਲ ਕੀਤੀ, ਉਹ ਕਹਿੰਦਾ ਵੀ ਇੱਥੋਂ ਜਿਹੜਾ ਪੁਰਾਣਾ GPS ਚੱਲੀ ਜਾਂਦਾ। ਮੈਂ ਕਿਹਾ ਦੇਖੋ ਭਾਜੀ, ਪੁਰਾਣਾ GPS ਚੱਲੀ ਜਾਂਦਾ, ਨਵਾਂ ਚੱਲੀ ਜਾਂਦਾ, ਚਲਾਉਣਾ ਤੁਸੀਂ ਆ।
ਨਹੀਂ, ਪੁਰਾਣਾ ਵੀ ਇਹਨਾਂ ਦਾ ਹੀ ਲੱਗਿਆ ਹੋਇਆ, ਪੁਰਾਣਾ ਆਪਾਂ ਤਾਂ ਨਹੀਂ ਲਵਾਇਆ ਹੋਇਆ।
ਪੁਰਾਣਾ, ਹਾਂ ਪੁਰਾਣਾ ਮੈਂ ਕਿਹਾ ਵੀ ਤੁਸੀਂ ਲਾਇਆ। ਕਹਿੰਦਾ ਨਹੀਂ ਨਹੀਂ, ਹੁਣ ਕੀ ਆ, ਉਹ ਲੋਕੇਸ਼ਨ ਸੈਂਡ ਕਰਨੀ ਪਊਗੀ ਐਵੇਂ ਤੇ ਯਾਰ ਸਾਡੇ ਤੋਂ ਤਾਂ ਕਈ ਰੌਲੇ ਪਏ ਆ। ਕਹਿੰਦਾ ਯਾਰ ਅਸੀਂ ਕਿਵੇਂ ਕਰੀਏ, ਉਹ ਕਰੀਏ। ਮੈਂ ਕਿਹਾ ਯਾਰ ਭਾਜੀ ਯਾਰ ਦੇਖ, ਮੈਂ ਤਾਂ ਹੁਣ ਕਰਨੋਂ ਰਿਹਾ, ਤੇ ਜੇ ਮੈਂ ਨਵਾਂ ਲਵਾਉਣਾ, ਮੈਂ ਕਿਹਾ 4000 ਇਹ ਲੱਗਿਆ, 4-5 ਤੇ ਹੋਰ ਠੋਕ ਜੂਗਾ, ਮੇਰਾ ਤਾਂ 10,000 ਗਿਆ। ਮੈਂ ਕਿਹਾ ਮੈਨੂੰ ਫਾਇਦਾ ਕੀ ਹੋਇਆ ਲਵਾਏ ਦਾ।
ਕਿਹੜੀ ਕੰਪਨੀ ਦਾ GPS ਲੱਗਿਆ ਜੀ ਤੁਹਾਡੇ ਇਹ?
ਮੈਂ ਤੁਹਾਨੂੰ ਬਾਈ ਵੀਡੀਓ ਵੀ ਪਾਈ ਹੋਈ ਹੈ ਨਾ, ਸੈਂਡ ਕੀਤੀ ਹੋਈ ਹੈ ਇਹ
ਵੀਡੀਓ ਅਜੇ ਮੇਰੇ ਕੋਲ ਪਹੁੰਚੀ ਨਹੀਂ ਹੈਗੀ ਬਾਈ ਜੀ।
ਗਰੁੱਪ ਦੇ ਵਿੱਚ ਮੈਂ ਵੀਡੀਓ ਪਾ ਰੱਖੀ ਹੈ ਬਾਈ।
ਅੱਛਾ, ਤੇ ਇਹ ਕੀ ਕਹਿ ਰਹੇ ਨੇ ਹੁਣ ਇਹਨਾਂ ਨੂੰ ਜਿਹੜੇ ਤੁਹਾਡੇ ਕੋਲ ਬਿੱਲ ਪਏ ਨੇ, ਇਹ ਹੁਣ GPS ਵਾਲੇ ਕੀ ਕਹਿ ਰਹੇ ਨੇ ਵੀ ਤੁਸੀਂ ਦੁਬਾਰਾ ਨਵਾਂ GPS ਲਵਾਓ?
ਹਾਂਜੀ। ਹਾਂਜੀ। GPS ਵਾਲੇ ਭਾਜੀ ਗੱਲ ਹੀ ਨਹੀਂ ਸੁਣ ਰਹੇ ਕੋਈ। ਹੁਣ ਮੈਂ ਦੁਬਾਰੇ ਫੇਰ ਕਣਕ ਭਰੂੰਗਾ, ਫੇਰ ਰੰਡੀ ਰੋਣੇ ਨੂੰ ਪਿਆ ਰਹੂੰਗਾ ਭਾਜੀ ਯਾਰ। ਮੈਂ ਯਾਰ ਅੱਕਿਆ ਅੱਕਿਆ ਪਿਆ ਇਹਨਾਂ ਤੋਂ, ਮੈਨੂੰ ਕੋਈ ਨਾ ਕੋਈ, ਮੈਂ ਕਿਹਾ ਯਾਰ ਕੋਈ ਵੀ ਆਪਾਂ ਕੋਈ ਨਾ ਕੋਈ ਕਰ ਤਾਂ ਸਕਦੇ ਹੀ ਆ, ਨਾ ਹੋ ਤਾਂ ਆਪਾਂ ਯਾਰ ਕੋਈ ਗਰੁੱਪ 'ਚ ਕਰੀਏ, ਕੋਈ ਨਵਾਂ ਭਰਾ ਤਾਂ ਨਾ ਫਸੇ ਫਿਰ।
ਆ ਵੀ ਜਿਹੜਾ ਬੰਦਾ ਨਵਾਂ GPS ਲਵਾਉਂਦਾ ਉਹ ਇਹਨਾਂ ਤੋਂ ਜ਼ਿੰਮੇਵਾਰੀ ਨਾਲ ਬਿੱਲ ਬੁੱਲ ਲੈ ਕੇ ਵੀ ਭਾਈ ਕੀ ਗਰੰਟੀ ਕੀ ਵਾਰੰਟੀ, ਕਿੰਨਾ ਚਿਰ ਵਾਸਤੇ ਇਹ ਫ੍ਰੀ ਆ, ਕਿੰਨੇ ਚਿਰ ਬਾਅਦ ਸਾਨੂੰ ਪੈਸੇ ਪਵਾਉਣੇ ਪੈਣਗੇ, ਉਹ ਸਾਰਾ ਪੁੱਛ ਪੜਤਾਲ ਕਰਕੇ ਹੀ ਲਵਾਵੇ।
ਹਾਂਜੀ। ਹਾਂ। ਹਾਂਜੀ। ਹਾਂ, ਮੈਂ ਕਿਹਾ ਵੀ ਨਵਾਂ ਭਰਾ ਨਾ ਕੋਈ ਫਸ ਜੇ, ਚੱਲ ਜਿਹੜਾ ਆਪਣੇ ਨਾਲ ਹੋ ਗਿਆ ਤਾਂ ਉਹ ਤਾਂ ਕੋਈ ਚੱਕਰ ਨਹੀਂ ਗਾ, ਕੋਈ ਨਵਾਂ ਵੀਰ ਯਾਰ ਵੀ ਅੱਜ ਭਾਈ 4-5 ਹਜ਼ਾਰ ਦਾ ਸਵਾਲ ਆ ਯਾਰ, ਕਾਹਦੇ ਵਾਸਤੇ ਕੋਈ ਨਵਾਂ ਆਦਮੀ ਨਾ ਫਸੇ। ਮੈਂ ਤਾਂ ਇਹੀ ਕਹਿਣਾ ਵੀ ਨਵਾਂ ਨਾ ਫਸੇ ਕੋਈ, ਮੇਰੇ ਕੋਈ ਹੱਥ ਹੁੰਦਾ ਹੋਵੇ।
ਵੀਰ ਜੀ, ਇਹ ਤਾਂ ਤੁਹਾਡੇ ਕੋਲ ਤਾਂ ਚਲੋ ਤੁਹਾਡੀ ਗੱਲ ਵਿੱਚ ਆ, ਤੁਹਾਡੇ ਕੋਲ ਤਾਂ ਚਲੋ ਫੇਰ ਇਹਨੇ 3-4 ਚੱਕਰ ਲਵਾਤੇ। ਜੇ ਕਿਸੇ ਨਾਲ ਪਹਿਲੇ ਜਾਂ ਇੱਕ ਵਾਰੇ ਜੇ ਕਿਸੇ ਨੇ ਗੱਡੀ ਭਰ ਕੇ ਜਾਣੀ ਆ, ਵਿੱਚ ਬਹੁਤ ਬੰਦੇ ਇਹੋ ਜਿਹੇ ਨੇ, ਅਗਲਾ ਕਹਿੰਦਾ ਯਾਰ ਚੱਲ ਆਪਾਂ ਲਵਾ ਲੈਂਦੇ ਹਾਂ, ਉਹ ਵੀ ਆਪਾਂ ਨੂੰ ਲੋੜ ਆ GPS ਦੀ ਤਾਂ, ਕਿਉਂਕਿ ਆਪਣੀ ਗੱਡੀ ਦਾ ਸੰਦ ਬਣਦਾ।
ਹਾਂਜੀ। ਹਾਂਜੀ। ਹਾਂਜੀ।
ਵੀ ਆਪਾਂ ਆਪਣਾ ਟਰੈਕ ਕਰ ਲਾਂਗੇ, ਕਦੇ ਕੋਈ ਗੱਡੀ ਸੁੰਨੀ ਖੜਦੀ ਆ, ਕੁਛ ਵੀ ਖੜਦੀ ਆ।
ਸਹੀ ਹੈ ਜੀ।
ਇੱਕ ਤਾਂ ਮੇਨ ਤਾਂ ਆਪਾਂ ਟਰੱਕਾਂ ਵਾਲੇ ਇਹੀ ਗੱਲ ਨੂੰ ਹੁਣ ਲਵਾਉਂਦੇ ਆ ਵੀ ਕੱਲ੍ਹ ਨੂੰ ਆਪਣੀ ਗੱਡੀ ਦੀ ਰਾਖੀ ਆ, ਆਪਾਂ ਨੂੰ ਪਤਾ ਲੱਗਦਾ ਰਹੂ ਵੀ ਗੱਡੀ ਕਿੱਥੇ ਆ।
ਹਾਂਜੀ ਹਾਂਜੀ, ਬਿਲਕੁਲ ਸਹੀ ਹੈ ਜੀ।
ਉਧਰੋਂ ਬੰਦਾ ਲਵਾ ਕੇ ਚਲੇ ਜਾਵੇ, ਉਹ ਜੇ 15-20 ਦਿਨ ਬਾਅਦ ਆਪਣੀ ਲੋਕੇਸ਼ਨ ਛੱਡ ਦੇਵੇ, ਠੀਕ ਆ, ਤਾਂ ਜਾਂ ਤਾਂ ਇਹ ਹੋ ਸਕਦਾ ਵੀ ਜਿਹੜੀ ID ਇਹਨਾਂ ਨੇ ਤੁਹਾਡੀ ਬਣਾਈ ਆ ਉਹ ID ਕਿਸੇ ਹੋਰ ਨੂੰ ਦੇਤੀ ਹੋਵੇ ਉਹੀ 4000 ਰੁਪਈਆ ਲੈ ਕੇ, ਇਹ ਗੱਲ ਵੀ ਹੋ ਸਕਦੀ ਆ ਵੀ ਤੁਹਾਡੇ ਵਾਲੀ ID suspend ਕਰਤੀ ਹੋਵੇ।
ਹਾਂਜੀ, ਹੋ ਸਕਦੀ ਹੈ। ਹੁਣ ਭਾਈ ਯਾਰ ਆਪਾਂ ਨੂੰ ਹਾਂਜੀ ਹਾਂਜੀ,
ਜਿਹੜਾ ਕਹਿ ਰਹੇ ਨੇ ਵੀ ਤੁਹਾਡੇ ਫੋਨ ਤੇ ਲੋਕੇਸ਼ਨ ਚਲਵਾ ਦਿੰਦੇ ਆ ਜੀ ਅਸੀਂ, ਵੀ ਇਹਦਾ ਮਤਲਬ ਇਹਨਾਂ ਨੂੰ ਪਤਾ ਵੀ ਅਸੀਂ 15 ਮਿੰਟ ਵਾਸਤੇ ਤੁਹਾਡੀ ਗੱਡੀ 'ਚ ਜਿਹੜਾ GPS ਸਾਨੂੰ ਸਿਗਨਲ ਭੇਜਾਂਗੇ, ਉਦੋਂ ਬਾਅਦ 'ਚ ਉਹਦੀ ਫਿਰ ਬੰਦ ਕਰ ਦਾਂਗੇ।
ਸਹੀ ਹੈ ਜੀ, ਸਹੀ ਹੈ। ਹਾਂਜੀ ਹਾਂਜੀ, ਸਹੀ ਹੈ ਜੀ। ਹੁਣ ਆਪਾਂ ਨੂੰ ਇਸ ਚੱਕਰ ਦਾ ਕੋਈ ਪਤਾ ਨਹੀਂ ਨਾ ਭਾਈ ਕੀ ਹੁਣ ਕੀ ਚੱਕਰ ਹੈ ਕੀ ਨਹੀਂ।
ਕਿਉਂਕਿ ਜਦ ਨਹੀਂ ਕੱਲ੍ਹ ਨੂੰ ਤੁਹਾਡੇ ਵਾਲਾ GPS ਦੀ ਇੱਕ ਨੇ ਕਿਸੇ ਹੋਰ ਨੂੰ ਲੋਕੇਸ਼ਨ ਭਰ ਕੇ ਪਾ ਕੇ ਜੇ ਕੋਈ ਗੜਬੜੀ ਹੋ ਜਾਵੇ, ਉਹਦੇ ਵਿੱਚ ਵੀ ਤੁਸੀਂ ਫਸ ਜਾਏਂਗੇ ਹੋ ਵੀ ਇਹ ਤਾਂ ਤੁਹਾਡੀ ਗੱਡੀ 'ਚ ਲੱਗਿਆ ਹੋਇਆ।
ਹਾਂਜੀ ਹਾਂਜੀ, ਉਹੀ ਤਾਂ ਗੱਲ ਆ।
ਠੀਕ ਆ, ਨਹੀਂ ਤੁਸੀਂ ਕੱਲ੍ਹ ਨੂੰ ਮਾਲ ਭਰੋ ਚਾਹੇ ਨਾ ਭਰੋ, ਤੁਹਾਡੀ ਗੱਡੀ ਵਾਲੀ GPS ਦੀ ਲੋਕੇਸ਼ਨ ਕਿਸੇ ਹੋਰ ਗੱਡੀ 'ਚ ਲਾ ਕੇ ਤੇ ਤੁਹਾਨੂੰ ਵੀ ਫਸਾ ਸਕਦੇ ਨੇ। ਤਾਂ
ਬਿਲਕੁਲ ਸਹੀ ਗੱਲ ਆ ਜੀ। ਹੁਣ ਇਹ ਮੈਂ ਇਸ ਚੀਜ਼ ਦਾ ਕਹਿੰਦਾ, ਮੈਂ ਤਾਂ ਤਾਂ ਹੀ ਗਰੁੱਪ 'ਚ ਪਾਈ ਆ, ਮੈਂ ਕਿਹਾ ਭਾਜੀ ਵੀ ਕੋਈ ਨਵਾਂ ਬੰਦਾ ਨਾ ਇਹਨਾਂ ਦੇ ਕੋਈ ਫਸ ਜੇ ਕੋਈ ਵੀ ਵੀਰੇ, ਜਿਹੜੇ ਸਰੋਈ ਦੀ ਕਣਕ ਚੱਲਦੀ ਹੋਵੇ ਤਾਂ ਕੋਈ GPS ਨਹੀਂ ਲੱਗਿਆ ਤਾਂ ਪਹਿਲਾਂ ਆਪਦੀ ਪੁੱਛ ਪੜਤਾਲ ਕਰਕੇ ਹੀ ਭਰੇ ਕਣਕ, ਪਹਿਲਾਂ ਬਾਅਦ 'ਚ ਨਾ ਭਰੇ।
ਨਹੀਂ, ਜਿਹੜਾ ਆਪਣੀਆਂ ਗੱਡੀਆਂ 'ਚ GPS ਹੈਗਾ ਉਹਨੂੰ ਮੰਨਦੇ ਨਹੀਂ ਹੈਗੇ ਇਹ, ਜਿਵੇਂ ਹੁਣ ਕੰਪਨੀਆਂ ਤੋਂ
ਉਹਨੂੰ ਨਹੀਂ, ਨਹੀਂ ਉਹਨੂੰ ਨਹੀਂ ਮੰਨਦੇ। ਬਲੈਕ ਬੱਕ ਦਾ ਲੱਗਿਆ ਹੋਇਆ ਭਾਜੀ ਮੇਰੀ ਗੱਡੀ ਦੇ ਵਿੱਚ, ਉਹਨੂੰ ਨਹੀਂ ਮੰਨਦੇ, ਇਹ ਆਪਦਾ ਹੀ ਮੰਨਦੇ ਆ।
ਆਪਦੇ ਰੁਪਈਏ ਆਪਦੇ ਟੈਂਡਰ ਦੇ ਵਿੱਚ ਵੀ ਜੇ ਹੁਣ ਸਮਝ ਲਓ 100 ਗੱਡੀ ਆ ਗਈ ਭਰਨ ਇਹਨਾਂ ਕੋਲ, ਤਾਂ ਇੰਟੂ 400 4000 ਕਰ ਲਓ, ਉਹ ਇਹਨਾਂ ਨੇ ਆਪਦਾ ਹੀ ਲਾਉਣਾ।
ਹਾਂਜੀ ਹਾਂਜੀ
ਜਿਹੜਾ ਕਿ ਗੱਡੀਆਂ ਦੇ ਵਿੱਚ ਪਹਿਲਾਂ ਲੱਗਿਆ ਹੋਇਆ ਉਹਨੂੰ ਮਾਨਤਾ ਨਹੀਂ ਦਿੰਦੇ ਹੈਗੇ।
ਹਾਂਜੀ, ਉਹਨੂੰ ਕੋਈ ਮਾਨਤਾ ਨਹੀਂ ਜੀ।
ਜਦ ਤਾਂ ਇਹ ਚਾਹੀਦਾ ਵੀ ਉਹ ਪੁੱਛਣ ਵੀ ਤੁਹਾਡੀ ਗੱਡੀ 'ਚ GPS ਹੈਗਾ, ਜਿਹੜੀ ਗੱਡੀ 'ਚ ਹੈਗਾ ਉਹਦੇ 'ਚ ਤਾਂ ਨਵਾਂ ਲਾਉਣ ਦੀ ਲੋੜ ਹੀ ਨਹੀਂ ਹੈਗੀ, ਕਿਉਂਕਿ ਉਹਦੇ 'ਚ ਹੁਣ
ਹਾਂਜੀ, ਹੁਣ ਦੇਖੋ ਮਾਲਕ ਨੇ GPS ਲਾਇਆ ਹੋਊਗਾ ਗੱਡੀ ਦੇ ਵਿੱਚ, ਮਾਲਕ ਦੇ ਨਾਮ ਗੱਡੀ ਹੋਊਗੀ, ਮਾਲਕ ਨੇ ਲਾਇਆ ਹੋਊਗਾ, ਮਾਲਕ ਦਾ ਨੰਬਰ ਲੈਣ, ਮਾਲਕ ਤੋਂ ਲੋਕੇਸ਼ਨ ਮੰਗਾਉਣ ਵੀ ਗੱਡੀ ਕਿੱਥੇ ਆ ਕਿੱਥੇ ਨਹੀਂ। ਉਹ ਨਹੀਂ ਇਹਨਾਂ ਨੂੰ ਕੋਈ ਚੱਕਰ ਹੈਗਾ, ਇਹਨਾਂ ਨੇ ਆਪਦਾ ਲਾਉਣਾ, ਇਹਨਾਂ ਨੇ ਆਪਦੇ ਪੈਸੇ ਖਰੇ ਕਰਨੇ ਆ।
ਉਹ ਤਾਂ ਜੀ ID ਬੰਦਾ ਦੇ ਦਿੰਦਾ, ਜਿਵੇਂ ਹੁਣ ਆਪਣੇ ਟਰੱਕਾਂ ਦੇ ਵਿੱਚ ਚੱਲਦੀਆਂ ਨੇ, ਮੇਰੇ ਯਾਰ ਦੋਸਤ ਨੇ, ਉਹਨਾਂ ਨੂੰ ਜਦ ਮੈਂ ਕੋਈ ਮਾਲ ਭਰਾਉਣਾ ਉਹ ਕਹਿੰਦੇ ਨੇ ਵੀ ਬਾਈ ਆਹ ਸਾਡੀ ID ਆ, ਇਹ ਤੇ ਖੋਲ੍ਹ ਲਾ ਆਪਣੇ ਫੋਨ ਤੇ, ਤੈਨੂੰ ਪਤਾ ਲੱਗੂਗਾ ਸਾਡੀ ਗੱਡੀ ਕਿੱਥੇ ਆ।
ਹਾਂਜੀ ਹਾਂਜੀ ਹਾਂਜੀ, ਸਹੀ ਹੈ ਜੀ। ਹਾਂਜੀ, ਬਿਲਕੁਲ ਸਹੀ ਗੱਲ ਹੈ ਜੀ।
ਠੀਕ ਆ, ਕਿਉਂਕਿ ਉਹ ਤਾਂ ਆਈਡੀਆਂ ਹੁੰਦੀਆਂ ਨੇ, 4 ਤੋਂ 5 ਫੋਨਾਂ ਤੇ ID ਚਲੇ ਜਾਂਦੀ ਆ। ਇੱਕ ਗੱਡੀ 'ਚ ਜਿੰਨੇ ਘਰ ਦੇ ਵਿੱਚ ਜੀਅ ਨੇ ਉਹ ਓਨੇ ਆਪਣੇ ਮੋਬਾਈਲਾਂ ਤੇ ਚਲਾ ਸਕਦੇ ਨੇ ਵੀ ਸਾਡਾ ਟਰੱਕ ਕਿੱਥੇ ਫਿਰ ਰਿਹਾ।
ਸਹੀ ਹੈ ਜੀ। ਹਾਂਜੀ, ਬਿਲਕੁਲ ਸਹੀ ਗੱਲ ਹੈ ਜੀ।
ਠੀਕ ਆ, ਉਹਦਾ ਮਾਲਕ ਨੇ ਜਦੇ ਦੇ ਦੇਣੀ ਆ ਵੀ ਆ ਮੇਰੀ ID ਆ ਭਾਈ, ਨੋਟ ਕਰ ਲਓ, ਰੱਖ ਲਓ ਉਰੇ, ਤੁਹਾਨੂੰ ਲਿੰਕ ਦਾ ਪਤਾ ਲੱਗਦਾ ਰਹੂ, ਲਿੰਕ ਹੀ ਭੇਜਣਾ ਉਹਨੇ ਆਪਦੀ ਉਹਦਾ।
ਹਾਂਜੀ, ਸਹੀ ਹੈ ਜੀ।
ਹਾਂ,
ਹੁਣ ਮੈਂ ਕਿਹਾ ਕੋਈ ਨਾ ਕੋਈ ਮੈਂ ਕਿਹਾ ਕਿਤੇ ਜਾਣਕਾਰੀ ਹੋਵੇ ਯਾਰ, ਆਪਾਂ ਕਿਸੇ ਨੂੰ ਆਪਾਂ ਕਹੀਏ ਤਾਂ ਸਹੀ ਯਾਰ, ਫੇਰ ਹੀ ਕੋਈ ਮਸਲੇ ਦਾ ਹੱਲ ਹੋ ਸਕਦਾ।
ਬਿਲਕੁਲ ਵੀ ਤੁਹਾਡਾ ਕਹਿਣ ਦਾ ਮਤਲਬ ਇਹ ਆ ਵੀ ਹੋਰ ਕੋਈ ਬੰਦਾ ਨਾ ਫਸੇ, ਜਿਹਨੇ ਕਣਕ ਢੋਣੀ ਆ ਉਹ ਪ੍ਰੋਪਰ ਪੂਰੀ ਗੱਲਬਾਤ ਕਰਕੇ ਆਪਦਾ GPS ਲਵਾਵੇ ਤੇ ਇਹਨਾਂ ਤੋਂ ਐਂ ਪੁੱਛੇ ਵੀ ਇਹ ਸਾਲ ਵਾਸਤੇ ਆ ਕਿ ਸੀਜ਼ਨ ਵਾਸਤੇ ਆ, ਕਿਉਂਕਿ ਬੰਦਾ ਸਸਤੇ ਦੇ ਲਾਲਚ 'ਚ ਵੀਰੇ ਫਸ ਜਾਂਦਾ।
ਹਾਂਜੀ ਹਾਂਜੀ ਹਾਂਜੀ।
ਕੰਪਨੀਆਂ 6-6 ਹਜ਼ਾਰ 'ਚ ਵੀ ਲਾਉਂਦੀਆਂ ਨੇ, ਕੰਪਨੀਆਂ 12-12 ਹਜ਼ਾਰ 'ਚ ਵੀ GPS ਲਾਉਂਦੀਆਂ ਨੇ, ਕੰਪਨੀਆਂ 25-2500 'ਚ ਵੀ ਲਾਉਂਦੀਆਂ ਨੇ।
ਹੋ ਜਾਂਦਾ ਹੈ। ਬਿਲਕੁਲ ਸਹੀ ਗੱਲ ਹੈ। ਬਿਲਕੁਲ ਸਹੀ ਗੱਲ ਹੈ ਜੀ।
ਠੀਕ ਆ, ਵੀ ਆਪਣੇ ਤੋਂ ਰੁਪਈਆ 4000 ਲਿਆ ਹੁੰਦਾ, ਆਪਾਂ ਨੂੰ ਦੇ ਕਿਹੜਾ ਰਹੇ ਨੇ, 1000 ਵਾਲਾ ਕਿ 2000 ਵਾਲਾ, ਵੀ ਉਹ 3 ਮਹੀਨੇ ਵੈਲਿਡ ਆ ਕਿ 4 ਮਹੀਨੇ ਵੈਲਿਡ ਆ।
ਹਾਂਜੀ। ਇਹ ਕਹਿੰਦੇ ਵੀ ਸਾਡੀ ਕੰਪਨੀ 'ਚ ਇਹੀ ਚੱਲਦਾ, ਇਹੀ ਲੱਗਦਾ ਜੀ, ਕਹਿੰਦੇ ਸਾਰਾ ਕੁਛ ਇਹੀ ਆ ਜੀ। ਮੈਂ ਕਿਹਾ ਵੀ ਚੱਲ ਕੋਈ ਗੱਲ ਨਹੀਂ, ਮੈਂ ਕਿਹਾ ਲੱਗਦਾ ਚੱਲ ਯਾਰ ਚੱਲ ਕੋਈ ਚੱਕਰ ਨਹੀਂ, ਆਪਾਂ ਵੀ ਲਵਾਉਣਾ ਹੀ ਆ। ਮੈਂ ਕਿਹਾ ਵੀ ਲਵਾਉਣਾ ਹੀ ਪੈਣਾ ਹੁਣ, ਪਹਿਲਾਂ ਚੱਕਰ ਭਰੀ, ਮੈਂ ਕਿਹਾ ਲਵਾਉਣਾ ਹੀ ਪੈਣਾ, ਕੋਈ ਚੱਕਰ ਨਹੀਂ, ਚੱਲ ਲਵਾ ਲੈਂਦੇ ਹਾਂ।
ਹਾਂਜੀ ਬਿਲਕੁਲ।
ਹਾਂਜੀ। ਤੇ ਇਹਨਾਂ ਨੇ ਲਾ ਕੇ ਭਾਜੀ ਚਾਰ ਚੱਕਰ, ਚਾਰ ਚੱਕਰ ਸਹੀ ਚੱਲਿਆ, ਪੰਜਵੇਂ ਚੱਕਰ ਇਹਨਾਂ ਨੇ ਉਹ ਲੋਕੇਸ਼ਨ ਛੱਡ ਗਿਆ, ਇਹਨਾਂ ਨੇ ਚੱਕ ਕੇ ਦੂਸਰਾ ਡੱਬਾ ਰੱਖਤਾ, ਗੱਡੀ ਵੈਸੇ ਹੀ ਬਾਹਰ ਕੱਢਤੀ, ਚਾਲੂ ਹੀ ਨਹੀਂ ਹੋਇਆ ਉਹ।
ਉਹ ਉੱਕਣ ਮੌਕੇ ਤੇ ਰੱਖ ਕੇ ਕਹਿਤਾ ਵੀ ਤੁਸੀਂ ਗੱਡੀ ਕੱਢੋ।
ਹਾਂ, ਗੱਡੀ ਕੱਢੋ ਬਾਹਰ, ਉਹ ਚਾਲੂ ਨਹੀਂ ਹੋਇਆ ਮੁੜ ਕੇ।
ਇਹਨਾਂ ਨੂੰ ਇਹਨਾਂ ਨੇ ਪੁਰਾਣਾ ਨਹੀਂ ਚਾਲੂ ਕਰਿਆ ਜਾਣੀ ਕਿ।
ਹਾਂਜੀ, ਪੁਰਾਣਾ ਨਹੀਂ ਚਾਲੂ ਕਰਿਆ, ਨਵਾਂ ਡੱਬਾ ਜਿਹਾ ਇੱਕ ਰੱਖਤਾ ਭਾਜੀ, ਉਹਦੀਆਂ ਬੱਤੀਆਂ ਚਾਲੂ ਆ, ਹਜੇ ਵੀ ਚੱਲੀ ਜਾਂਦਾ। ਕਹਿੰਦੇ ਜੀ ਇਹਦੀ ਲੋਕੇਸ਼ਨ ਨਹੀਂ ਚੱਲੀ ਜਾਂਦੀ, ਉਹ ਪੁਰਾਣੀ ਲੋਕੇਸ਼ਨ ਦਿਖਾਈ ਜਾਂਦਾ ਜੀ।
ਹਾਂ, ਕਿ ਪੁਰਾਣੀ ਚਾਲੂ ਕਰ ਦੋ ਨਾ ਫਿਰ, ਕਿ ਅਸੀਂ ਤਾਂ ਤੁਹਾਨੂੰ ਪੈਸੇ ਦਿੱਤੇ ਹੋਏ ਨੇ, ਅਸੀਂ ਨਵਾਂ ਕੀ।
ਪੁਰਾਣੀ ਉਹ ਕਹਿੰਦੇ, ਪੁਰਾਣੀ ਕਹਿੰਦੇ ਉਹ ਵੈਲਿਡ ਨਹੀਂ ਹੋਣੀ, ਉਹ ਇਸ 'ਤੇ ਵੈਲਿਡ ਨਹੀਂ ਹੁੰਦੀ, ਉਹ ਟਾਈਮ ਲੱਗਦਾ। ਉਹ ਹੁਣ ਯਾਰ ਗੱਲ ਹੀ ਨਹੀਂ ਸੁਣਦੇ ਯਾਰ, ਹੁਣ ਕੀ ਕਰੀਏ ਦੱਸੋ।
ਜਦ ਤੁਸੀਂ ਇਹਨਾਂ ਨੂੰ ਫੋਨ ਕਰਿਆ, ਇਹਨਾਂ ਨੇ ਕੀ ਕਿਹਾ ਜੀ ਫਿਰ?
ਇਹ ਕਹਿੰਦਾ ਵੀ ਤੈਨੂੰ ਮੈਂ ਲੋਕੇਸ਼ਨ 15 ਮਿੰਟ ਵਾਸਤੇ ਕੋਈ ਸੈਂਡ ਕਰ ਸਕਦਾ, ਰੁਪਈਆ 200 ਲੱਗੂਗਾ। ਉਹ ਵੀ ਪਾਤਾ ਮੈਂ, 200 ਰੁਪਈਆ ਵੀ ਪਾਤਾ, ਇਹਨਾਂ ਨੇ ਸਕੈਨਰ ਭੇਜਿਆ, ਮੈਂ ਗੱਡੀ ਕਢਾਉਣ ਦੇ ਮਾਰੇ ਨੇ ਮੈਨੂੰ ਪਾਉਣਾ ਪੈਣਾ ਸੀ, ਮੈਂ ਪਾਤਾ।
ਠੀਕ ਹੈ।
ਮੈਂ 200 ਰੁਪਈਆ ਸੈਂਡ ਕਰਤਾ ਇਹਨਾਂ ਨੇ। ਉੱਧਰੋਂ ਕੋਈ ਯਾਰ ਮੇਰਾ ਯਾਰ ਮਿੱਤਰ ਸੀਗਾ, ਉਹਦੀ ਗੱਡੀ ਭਰਦੀ ਸੀ ਵਿਜੇ ਨਗਰ, ਉਹ ਕਹਿੰਦਾ ਯਾਰ ਕੋਈ ਚੱਕਰ ਨਹੀਂ ਗਾ, ਇੱਕ ਵਾਰੀ ਗੱਡੀ ਮੈਂ ਕਢਵਾ ਦਿੰਦਾ ਤੇਰੀ।
ਠੀਕ ਹੈ।
ਉਹਨੇ ਮੈਨੂੰ ਬਿਲਟੀਆਂ ਲਿਆ ਕੇ ਦਿੱਤੀਆਂ, ਮੇਰਾ ਯਾਰ ਮਿੱਤਰ ਆ, ਉਹਨੇ ਬਿਲਟੀਆਂ ਲਿਆ ਕੇ ਦਿੱਤੀਆਂ, ਕਹਿੰਦਾ ਵੀ ਆਹ ਲੈ ਬਿਲਟੀਆਂ, ਕੋਈ ਚੱਕਰ ਨਹੀਂ ਗਾ, ਵੀ ਬਾਕੀ ਤੂੰ ਚਾਲੂ ਕਰਵਾ ਇਹਨੂੰ।
ਹਾਂ, ਚਾਹੀਦਾ ਜੀ ਉਹ ਆਪਾਂ ਨੂੰ, ਕੱਲ੍ਹ ਨੂੰ ਕੋਈ ਆਪਣੇ ਤੇ ਐਲੀਗੇਸ਼ਨ ਲਾ ਦੇਣ ਹਨਾ, ਕਿਉਂਕਿ ਉੱਥੇ ਆਪਣੀ ਗੱਡੀ ਦਰਜ ਨਾ ਹੋਵੇ ਇਹਨਾਂ ਕੋਲ ਵੀ ਤੁਸੀਂ ਬਗੈਰ ਲੋਕੇਸ਼ਨ ਤੋਂ ਇਹਨੂੰ ਕਿਤੇ ਲੈ ਗਏ, ਕੀ ਕਰ ਗਏ, ਕੁਛ ਵੀ ਕਹਿ ਸਕਦੇ ਨੇ ਇਹ।
ਹਾਂਜੀ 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 ਹਾਂਜੀ, ਬਿਲਕੁਲ ਸਹੀ ਗੱਲ ਆ ਜੀ।
ਠੀਕ ਆ, ਕਿਉਂਕਿ ਇਹ ਸਰਕਾਰੀ ਮਾਲ ਆ, ਉਰੇ ਵੀ ਜਦ ਆਪਾਂ ਮੰਡੀਆਂ 'ਚ ਕਣਕ ਢੋਨੇ ਆ, ਹੁਣ ਇਹਨਾਂ ਨੇ ਰੂਲ ਏ ਬਣਾਤਾ ਗੌਰਮੈਂਟ ਨੇ ਵੀ ਲੋਕੇਸ਼ਨ ਉਹ ਲੱਗੂਗਾ GPS, ਪਰ ਇਹ ਬਹੁਤ ਗਲਤ ਗੱਲ ਆ, ਜਾਣ ਬੁੱਝ ਕੇ ਇਹ ਟਰੱਕਾਂ ਵਾਲਿਆਂ ਤੇ ਆਪਣੇ ਤੇ ਥੋਪਿਆ ਜਾ ਰਿਹਾ।
ਹੁਣ ਮੈਂ ਹਾਂ, GPS
ਜਿਹੜੀ ਗੱਡੀ ਦੇ ਵਿੱਚ ਪਹਿਲਾਂ ਹੀ GPS ਚੱਲਦਾ ਹੈ, ਉਹਦੇ ਵਿੱਚ ਤਾਂ ਇਹਨਾਂ ਦਾ ਹੱਕ ਹੀ ਨਹੀਂ ਬਣਦਾ ਹੈਗਾ ਲਾਉਣ ਦਾ।
ਸਹੀ ਹੈ ਜੀ, ਸਹੀ ਹੈ ਜੀ। ਜਿਹਦੇ ਨਾਮ ਗੱਡੀ ਆ, ਉਹ ਮਾਲਕ ਦਾ ਨੰਬਰ ਲੈਣ, ਉਹਦੇ ਕੋਲ ਲੋਕੇਸ਼ਨ ਮੰਗਵਾਉਣ, ਜੇ ਗੱਡੀ ਲੋਕੇਸ਼ਨ ਸਹੀ ਦੱਸਦੀ ਆ ਤਾਂ ਉਹਨੂੰ ਕੁਝ ਭਰਾਉਣ ਲੋਡ ਕਰਵਾਉਣਾ, ਜੇ ਲੋਕੇਸ਼ਨ ਗਲਤ ਦੱਸੀ ਜਾਂਦੀ ਆ ਤਾਂ ਨਾ ਲੋਡ ਕਰਵਾਉਣ, ਉਹ ਵੱਖਰੀ ਗੱਲ ਆ।
ਹਾਂ ਹਾਂ, ਉਹ ਇਹਨਾਂ ਦਾ ਉਹ ਅੱਡ ਉਹ ਆ ਮੈਟਰ ਆ, ਪਰ ਇੱਕ ਗੱਡੀ ਦੇ ਵਿੱਚ ਦੋ ਦੋ GPS ਦਾ ਨਹੀਂ ਕੋਈ ਗੱਲ ਬਣਦੀ ਹੈਗੀ।
ਹਾਂਜੀ ਹਾਂਜੀ ਹਾਂਜੀ।
ਠੀਕ ਆ, ਹੁਣ ਬੰਦਾ ਤੁਸੀਂ ਬਲੈਕ ਬੱਕ ਦਾ ਲਵਾਇਆ ਹੋਇਆ, ਤੁਸੀਂ ਉਹਨੂੰ ਰੀਚਾਰਜ ਕਰਾਏਂਗੇ, ਉਹਦੇ ਸਾਲ ਬਾਅਦ ਪੈਸੇ ਭਰੇਂਗੇ ਉਹ ਕਿ ਨਵੇਂ ਨਵੇਂ GPS ਜਿਹੜਾ ਇਹਨਾਂ ਨੇ ਸੀਜ਼ਨ ਵਾਸਤੇ ਲਾਤਾ ਜਾਂ ਕੱਲੀ ਕਣਕ ਢੋਣ ਵਾਸਤੇ ਲਾਤਾ, ਉਹਨੂੰ ਰੀਚਾਰਜ ਕਰਾਏਂਗੇ ਉਹ। ਇਹਦਾ ਤਾਂ ਮਤਲਬ ਇਹੀ ਆ ਵੀ ਸੀਜ਼ਨ ਵਾਸਤੇ ਲਾਇਆ ਉਹ 2, 4, 6 ਮਹੀਨੇ ਵਾਸਤੇ, ਹਰ ਇੱਕ ਵਾਰ ਨਵਾਂ ਲਵਾਓ।
ਬਸ ਸੀਜ਼ਨ ਵਾਸਤੇ ਲਾਇਆ ਭਾਜੀ ਇਹਨਾਂ ਨੇ। ਪਿਛਲੇ ਸਾਲ ਮੈਂ ਕਣਕ ਢੋਈ, 4 ਚੱਕਰ 5 6 ਲਾਏ ਇਹਨਾਂ ਦੇ। ਐਰਕੀ ਚੱਕਰ ਸੀਜ਼ਨ ਆਇਆ, ਉਹ ਚੱਲਿਆ ਨਹੀਂ ਭਾਜੀ।
ਬਸ ਫਿਰ ਉਹ ਸੀਜ਼ਨ ਸੀਜ਼ਨ ਵਾਲਾ ਹੀ ਆ ਵੀਰੇ। ਮੈਨੂੰ ਮੈਟਰ ਇਹਨਾਂ ਦਾ ਸਮਝ ਆ ਗਿਆ ਵੀ ਹਰ ਇੱਕ ਵਾਰ, ਕਿਉਂਕਿ ਜਿਹੜੇ ਆਪਾਂ ਗੱਡੀਆਂ ਵਾਲੇ ਆ, ਇਹਨਾਂ ਨੂੰ ਵੀ ਪਤਾ, ਇਹ ਬਹੁਤ ਬੜੇ ਦਿਮਾਗ ਵਾਲੇ ਬੰਦੇ ਬੈਠੇ ਨੇ, ਇਹਨਾਂ ਨੂੰ ਵੀ ਪਤਾ ਵੀ ਭਾਈ ਬੜੀਆਂ ਗੱਡੀਆਂ ਨੇ ਜਿਹੜੀਆਂ ਸੀਜ਼ਨ ਨਹੀਂ ਲਾਉਂਦੀਆਂ।
ਹਾਂਜੀ ਹਾਂਜੀ ਹਾਂਜੀ। ਸਹੀ ਹੈ ਜੀ, ਸਹੀ ਹੈ ਜੀ,
ਤੁਹਾਨੂੰ 2 ਰੁਪਈਏ ਭਾੜਾ ਚੰਗਾ ਮਿਲਿਆ, ਤੁਸੀਂ ਕਣਕ ਤੇ ਗੱਡੀ ਲਾ ਲਈ, ਨਹੀਂ ਤੁਸੀਂ ਕਣਕ ਢੋਣੀ ਹੋਣੀ ਸੀ।
ਸਹੀ ਹੈ ਜੀ, ਸਹੀ ਹੈ, ਨਹੀਂ ਢੋਣੀ ਸੀ ਭਾਜੀ।
ਠੀਕ ਆ, ਤੁਸੀਂ 2 ਸਾਲ ਬਾਅਦ ਉੱਥੇ ਜੇ ਜਾਂਦੇ ਵੀ ਤਾਂ ਆਪਾਂ ਨੂੰ ਵੀ ਹੋਣਾ ਸੀ ਯਾਰ ਆਪਾਂ ਨੇ ਕਿਹੜੇ ਰੀਚਾਰਜ ਕਰਾਇਆ ਵੀ 2 ਸਾਲ ਪਹਿਲਾਂ ਲਵਾਇਆ ਸੀ, ਹੁਣ ਚਲੋ ਨਵਾਂ ਲਵਾ ਲਈਏ।
ਹਾਂਜੀ ਹਾਂਜੀ। ਨਵਾਂ ਲਵਾ ਲਈਏ।
ਇਹ ਤਾਂ ਤੁਸੀਂ ਦੂਜੇ ਸੀਜ਼ਨ ਜਦ ਗਏ ਹੋ ਤਾਂ ਤੁਹਾਨੂੰ ਇਹ ਗੱਲਬਾਤ ਦਾ ਪਤਾ ਲੱਗ ਗਿਆ ਵੀ ਭਾਈ ਇਹ ਹੋ ਰਿਹਾ ਫਰਾਡ ਹੈ ਇਹ।
ਹਾਂਜੀ
ਠੀਕ ਆ, ਕਿਉਂਕਿ ਇਹ ਗੱਲ ਤੇ ਇੱਕ ਤੁਸੀਂ ਪਹਿਲੇ ਟਰੱਕ ਓਨਰ ਹੋ ਵੀ ਜਿਨ੍ਹਾਂ ਨੂੰ ਇਹ ਆਵਾਜ਼ ਚੱਕੀ ਆ।
ਹਾਂਜੀ,
ਨਹੀਂ ਹੁਣ ਤੱਕ ਵੀਰੇ ਵੱਡੀਆਂ ਵੱਡੀਆਂ ਸੰਸਥਾ ਨੇ ਆਪਣੀਆਂ, ਠੀਕ ਆ, ਵੱਡੇ ਵੱਡੇ ਟਰਾਂਸਪੋਰਟਰ ਬੈਠੇ ਨੇ, 100-100 ਗੱਡੀ ਦੇ ਮਾਲਕ ਬੈਠੇ ਨੇ, ਕਿਸੇ ਨੇ ਇਹ ਮੁੱਦਾ ਨਹੀਂ ਚੱਕਿਆ ਵੀ ਜਿਹੜਾ GPS ਦੇ ਵਿੱਚ ਟਰੱਕਾਂ ਵਾਲਿਆਂ ਨਾਲ ਫਰਾਡ ਹੋ ਰਿਹਾ ਹੈ।
ਬਿਲਕੁਲ ਸਹੀ ਹੈ ਜੀ। ਭਾਜੀ ਹੁੰਦਾ ਭਾਜੀ ਇਹ, ਹੁਣ ਕੀ ਕਰੀਏ ਆਪਣੀ ਹੁਣ ਵੀ ਮੈਂ ਆਪਣੀ ਤਾਂ ਚੱਲ ਮਜਬੂਰੀ ਹੈ, ਕੋਈ ਚੱਕਰ ਨਹੀਂ ਆ। ਮੈਂ ਤਾਂ ਇਹੀ ਕਹਿੰਦਾ ਵੀ ਚੱਲ ਨਵਾਂ ਬੰਦਾ ਨਾ ਕੋਈ ਫਸੇ, ਨਵਾਂ ਭਰਾ ਨਾ ਕੋਈ ਫਸੇ, ਵੀ ਆਪਦਾ ਜੋ ਵੀ ਲਵਾਉਣਾ ਪੁੱਛ ਕੇ ਲਵਾਵੇ, ਅਗਲੇ ਦੀ ਜ਼ਿੰਮੇਵਾਰੀ ਤੇ ਹੀ ਕੰਮ ਕਰੇ।
ਮੈਂ ਤਾਂ ਇਹ ਗੱਲ ਕਹਿਣਾ ਬਈ ਭਾਈ ਜੇ ਲਵਾਉਣਾ ਤਾਂ ਇਹਨਾਂ ਨੂੰ ਇੱਕ ਵਾਰ 'ਚ ਪੇਮੈਂਟ ਦੇ ਕੇ ਵੀ ਅਸੀਂ ਕੋਈ ਟ੍ਰਿਪਾਂ ਦਾ ਤੁਹਾਡੇ ਨਾਲ ਨਹੀਂ ਕਰਨਾ, ਸਾਡਾ ਉਰੇ ਚਾਲੂ ਕਰਕੇ ਦਿਓ, ਇਹਦਾ ਸਾਨੂੰ ਪੂਰਾ ਪ੍ਰੋਸੈਸ ਦੱਸੋ ਕੀ ਆ, ਵੀ ਇੱਕ ਸਾਲ ਫ੍ਰੀ ਚੱਲੂਗਾ, ਉਸ ਤੋਂ ਬਾਅਦ 'ਚ ਕਿੰਨੇ ਦਾ ਰੀਚਾਰਜ ਕਦ ਕਰਾਉਣਾ ਪਊ, ਕੀ ਗੱਲਬਾਤ ਆ।
ਹਾਂਜੀ ਬਿਲਕੁਲ ਜੀ। ਕੀ ਆ। ਹਾਂਜੀ, ਪਰ ਅਗਲੇ ਤੋਂ ਪੂਰਾ ਕੋਈ ਜ਼ਿੰਮੇਵਾਰੀ ਹੋਵੇ ਭਾਜੀ ਫਿਰ ਲਵਾਵੇ, ਨਹੀਂ ਤਾਂ ਉਹਨੂੰ ਕਹੇ ਵੀ ਅਸੀਂ ਬਾਹਰੋਂ ਲਵਾ ਲੈਂਦੇ ਹਾਂ, ਸਾਨੂੰ ਜਿੰਨੇ ਰੁਪਈਏ ਲੱਗਣੇ ਸਾਡੇ ਲੱਗਣੇ ਆ, ਤੁਹਾਨੂੰ ਕੋਈ ਮਤਲਬ ਨਹੀਂ।
ਹਾਂ, ਜਦ ਆਪ ਕੱਟ ਰਹੇ ਨੇ ਇਹ ਕੰਪਨੀ ਵੱਲੋਂ ਫ੍ਰੀ ਹੋ, ਮੇਰੇ ਹਿਸਾਬ ਨਾਲ ਇਹ ਕੰਪਨੀ ਵੱਲੋਂ ਹੋਊਗਾ ਵੀ ਫ੍ਰੀ।
ਹਾਂਜੀ, ਮੇਰੇ ਹਿਸਾਬ ਨਾਲ ਵੀ FCI ਦਾ ਹੋਊਗਾ ਭਾਜੀ 100% ਫਰੀ। ਹੁਣ ਆਪਾਂ ਨੂੰ ਇਸ ਚੀਜ਼ ਦਾ ਇੰਨਾ ਪੂਰਾ ਪਤਾ ਨਹੀਂ ਆ, ਲੇਕਿਨ ਕੋਈ ਪਤਾ ਵੀ ਨਹੀਂ ਫਰੀ ਹੋ ਸਕਦਾ।
ਕਹਾਣੀ ਉਹੀ ਆ ਨਾ, ਜਾਂ ਥੋੜਾ ਜਿਹਾ ਚਾਰਜ ਹੋਊਗਾ ਵੀ ਭਾਈ ਚਲੋ ਜਿਹਨੇ ਢੋਣੀ ਆ ਖਬਰਾਂ ਉਹਦਾ ਆਹੀ ਚਾਰਜ ਹੋਵੇ, 200 ਰੁਪਈਆ ਪਰ ਗੇੜੇ ਦਾ ਹੀ ਹੋਵੇ, ਜਦ ਇੱਕ ਵਾਰ ਗੱਡੀ ਭਰਨੀ ਜਿਹੜਾ ਤੁਹਾਡੇ ਤੋਂ 200 ਰੁਪਈਆ ਲੈ ਰਹੇ ਨੇ।
ਲੇਕਿਨ ਭਾਜੀ ਹਾਂਜੀ, ਹਾਂਜੀ, ਕੋਈ ਪਤਾ ਵੀ ਨਹੀਂ। ਇਹ ਤਾਂ ਨਵੀਂ ਨਵੀਂ ਸਕੀਮ ਚੱਲੀ ਸੀ, ਹੁਣ ਪਿਛਲੇ ਸਾਲ ਹੀ ਚੱਲਿਆ ਸੀ ਨਵਾਂ ਨਵਾਂ ਕੰਮ, ਪਹਿਲਾਂ ਕਿੱਥੇ GPS ਚੱਲਦੇ ਹੁੰਦੇ ਸੀ ਜੀ।
ਹਾਂਜੀ, ਪਿਛਲੇ ਸਾਲ ਐਤਕੀ ਵੀ ਦਾਣਾ ਮੰਡੀਆਂ ਦੇ ਵਿੱਚ ਇਹਨਾਂ ਨੇ ਬਹੁਤ ਰੌਲਾ ਪਾਇਆ ਵੀ ਚਾਹੇ ਅਸੀਂ ਵੀ ਉਰੇ ਅੜੇ ਆ ਵੀ ਸਾਡੀਆਂ ਗੱਡੀਆਂ 'ਚ ਪਹਿਲਾਂ ਹੀ ਬਲੈਕ ਬੱਕ ਦੇ ਲੱਗੇ ਹੋਏ ਨੇ, ਅਸੀਂ ਕਿਤੇ ਤੋਂ ਕਿਤੇ ਗੱਡੀ ਹਿੰਦੁਸਤਾਨ 'ਚ ਘੁੰਮਦੀ ਆ, ਇਹ ਤਾਂ ਲੋਕਲ ਚੱਲਣੀਆਂ ਨੇ।
ਹਾਂਜੀ ਹਾਂਜੀ
ਪਰ ਨਹੀਂ ਜੀ, ਕਹਿੰਦੇ ਇਹ ਗੌਰਮੈਂਟ ਨੇ ਰੂਲ ਕਰਤਾ ਵੀ ਇਹ ਲਵਾਉਣਾ ਪਊਗਾ।
ਹਾਂਜੀ ਹਾਂਜੀ ਹਾਂਜੀ, ਇਹੀ ਕਹਿੰਦੇ ਆ।
ਪਰ ਜੇ ਉਹ ਹਰ ਇੱਕ ਸਾਲ ਬੰਦਾ ਥੋੜ੍ਹਾ ਲਵਾਊਗਾ, ਜਿਹਨੇ ਇੱਕ ਵਾਰ ਲਵਾ ਲਿਆ ਉਦੋਂ ਬਾਅਦ 'ਚ ਉਹਦਾ ਕੋਈ ਪ੍ਰੋਸੈਸ ਹੋਊਗਾ, ਕੋਈ 100-200 ਰੁਪਈਆ ਰੀਚਾਰਜ ਹੋਊਗਾ, ਉਹ ਰੀਚਾਰਜ ਕਰੋ ਆਪਦਾ ਚੱਲੀ ਜਾਵੇ।
ਉਹੀ ਤਾਂ ਗੱਲ ਆ।
ਪਰ ਐਂ ਥੋੜ੍ਹਾ ਵੀ ਬੰਦ ਹੋ ਜਾਊਗਾ ਤੇ ਉਦੋਂ ਬਾਅਦ 'ਚ 200 ਰੁਪਈਏ ਤੇ ਲੋਕੇਸ਼ਨ ਲਵਾਂਗੇ।
ਚੱਲੀ ਜਾਵੇ, ਉਹੀ ਤਾਂ ਗੱਲ ਆ। ਹੁਣ ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ ਵੀ ਯਾਰ ਮੈਂ ਲੋਕੇਸ਼ਨ ਦੋ ਦੋਸਤ ਭਾਜੀ, ਮੈਂ ਕਿਹਾ ਮੈਂ ਤਾਂ ਹੁਣ ਇੱਥੇ ਹਿਮਾਲਾ ਤੋਂ ਗੋਦਾਮਾਂ 'ਚ ਆਪਣੇ ਕਣਕ ਲੱਗੀ ਹੋਈ FCI ਦੀ।
ਹਾਂਜੀ।
ਅਸੀਂ ਤਾਂ ਸੂਰਤ ਵੱਲ ਚੱਲਦੇ ਹਾਂ, ਸਾਨੂੰ ਤਾਂ ਉੱਧਰ ਜਾਣਾ ਹੀ ਪੈਣਾ, ਜਾਂ ਸਰੋਈ ਚਲੇ ਗਏ ਜਾਂ ਬਾੜਮੇਰ ਚਲੇ ਗਏ ਜਾਂ ਕਿਤੇ ਵੀ ਚਲੇ ਗਏ, ਮੰਨ ਲਓ ਸਾਨੂੰ ਤਾਂ ਜਾਣਾ ਹੀ ਪੈਣਾ ਕਣਕ ਲੈ ਕੇ।
ਬਿਲਕੁਲ ਜੀ।
ਤੇ ਮੈਂ ਤਾਂ ਹੁਣ ਵਾਪਸੀ ਫੇਰ ਆਈ ਜਾਂਦਾ, ਆਣ ਕੇ ਮੈਨੂੰ ਕਣਕ ਹੀ ਭਰਨੀ ਪੈਣੀ ਆ, ਮੈਂ ਆਣ ਕੇ ਫੇਰ 200 ਰੁਪਇਆ ਦੇ ਕੇ ਲੋਕੇਸ਼ਨ ਮੰਗਾਊਂਗਾ। ਮੈਂ ਇਸ ਕਰਕੇ ਰੌਲਾ ਪਾਉਂਦਾ ਵੀ ਯਾਰ ਕੋਈ ਨਾ ਕੋਈ ਮਸਲਾ ਹੱਲ ਹੋ ਜੇ, ਕੋਈ ਨਵਾਂ ਵੀਰ ਨਾ ਫਸ ਜੇ, ਹੁਣ ਕਣਕ ਚੱਲੀ ਜਾਂਦੀ ਆ ਵੀ ਆਪ ਅੱਗੇ ਚੱਲੇ।
ਇਹ ਜਿਹੜੀ ਆਪਣੀ ਗੱਲਬਾਤ ਹੋ ਰਹੀ ਆ ਬਾਈ ਜੀ, ਇਹ Aujla transport driver helpline ਦੇ YouTube ਦੇ ਚੈਨਲ ਤੇ ਆਉਣੀ ਆ ਆਪਣੀ, ਜਿਹੜੀ ਆਪਾਂ ਦੋਵੇਂ ਵੀਰੇ ਗੱਲ ਕਰ ਰਹੇ ਆ।
ਹਾਂਜੀ, ਠੀਕ ਹੈ ਜੀ,
Aujla transport driver helpline YouTube ਤੇ ਚੈਨਲ ਆ ਆਪਣਾ,
ਠੀਕ ਹੈ ਜੀ,
ਤੇ Facebook ਤੇ Aujla transport ਦਾ ਚੈਨਲ ਆ।
ਠੀਕ ਹੈ ਭਾਜੀ।
ਤੇ ਇਹ ਕੱਲ ਨੂੰ ਸ਼ਾਮ ਨੂੰ 7 ਵਜੇ ਆਪਾਂ ਅਪਲੋਡ ਕਰਨੀ ਆ।
ਹਾਂਜੀ, ਠੀਕ ਹੈ ਜੀ।
ਤੇ ਉਦੋਂ ਪਹਿਲਾਂ ਜੇ ਤੁਸੀਂ ਉੱਥੇ ਪਹੁੰਚ ਗਏ, ਗੋਦਾਮ 'ਚ ਪਹੁੰਚੇਂਗੇ ਹੋ, ਇੱਕ ਤੁਸੀਂ ਵੀਡੀਓ ਬਣਾ ਕੇ ਮੈਨੂੰ ਜ਼ਰੂਰ ਭੇਜਣੀ ਆ ਵੀ ਉਰੇ ਆਹ ਧੱਕਾ ਜਿਹੜਾ ਹੋ ਰਿਹਾ
ਅੱਛਾ ਜੀ, ਠੀਕ ਹੈ ਜੀ।
ਉਹ ਵੀ ਏਕਣ ਚੱਲ ਰਿਹਾ ਕੰਮ, ਉਹ ਆਪਾਂ ਉਧਰ ਫੇਸਬੁੱਕ ਵਾਲੇ ਪੇਜ ਤੇ ਚਲਾਵਾਂਗੇ ਤੇ ਗੌਰਮੈਂਟ ਦੇ ਕੰਨਾਂ ਤੇ ਇਹ ਗੱਲ ਪਾਵਾਂਗੇ ਵੀ ਠੀਕ ਆ, ਤੁਸੀਂ ਇੱਕ ਰੂਲ ਕਰਤਾ, ਚੋਰੀ ਬਚਾਉਣ ਵਾਸਤੇ ਕਰਤਾ, ਠੀਕ ਆ, ਪਰ ਉਹਦੇ ਰੂਲ ਦੀ ਆੜ ਦੇ ਵਿੱਚ ਏਕਣ ਟਰੱਕਾਂ ਵਾਲਿਆਂ ਨਾਲ ਧੱਕਾ ਹੋ ਰਿਹਾ, ਵੀ ਇਹ ਧੱਕੇ ਦਾ ਜ਼ਿੰਮੇਵਾਰ ਕੌਣ ਆ?
ਕੋਈ ਨਹੀਂ, ਕੋਈ ਨਹੀਂ। ਹਾਂਜੀ, ਹਾਂਜੀ। ਕੌਣ ਆ?
ਠੀਕ ਆ, ਪੈਸੇ ਦੇਣ ਨੂੰ ਟਰੱਕਾਂ ਵਾਲੇ ਤਿਆਰ ਨੇ, GPS ਲਵਾਉਣ ਨੂੰ ਹਰ ਇੱਕ ਤਿਆਰ ਆ, ਕਿਉਂਕਿ ਆਪਾਂ ਨੇ ਮਾਲ ਢੋਣਾ, ਸਰਕਾਰੀ ਮਾਲ ਢੋਣਾ, ਸਾਡੀ ਵੀ ਓਡੀਓ ਜ਼ਿੰਮੇਵਾਰੀ ਆ, ਕਣਕ ਲੈ ਕੇ ਜਾਂਦੇ ਆ ਜਿੰਨੀ ਗੌਰਮੈਂਟ ਦੀ ਆ, ਗੌਰਮੈਂਟ ਨੂੰ ਤਾਂ ਵੱਧ ਕੇ ਹੋ ਜਾਂਦੀ ਆ, ਕਿਉਂਕਿ ਇਹ ਸਾਂਭਣੀ ਆਪਾਂ ਜਿੰਨਾ ਚਿਰ ਆਪਾਂ ਸਟੇਸ਼ਨ ਤੇ ਨਹੀਂ ਪਹੁੰਚਾਉਂਦੇ।
ਸਹੀ ਹੈ ਜੀ, ਸਹੀ ਹੈ ਜੀ, ਬਿਲਕੁਲ ਸਹੀ। ਹਾਂਜੀ, ਬਿਲਕੁਲ ਸਹੀ ਗੱਲ ਹੈ ਜੀ,
ਠੀਕ ਆ ਵੀ, ਪਰ ਜੇ ਏਕਣ ਸਾਨੂੰ ਹਰ ਇੱਕ ਸੀਜ਼ਨ ਵੱਲ 4,000 ਤੋਂ 5,000 ਰੁਪਈਆ ਦੇ ਕੇ ਨਵਾਂ ਲਵਾਉਣਾ ਪਊਗਾ, ਬਈ ਇਹ ਤਾਂ ਇੱਕ ਤਰ੍ਹਾਂ ਦੀ ਪਾਸਿੰਗ ਦੇ ਨਾਲ ਸਾਡਾ ਹੋਰ ਖਰਚਾ ਹੋ ਗਿਆ, ਜਿਵੇਂ ਗ੍ਰੀਨ ਟੈਕਸ ਹੋ ਗਿਆ, ਪਾਸਿੰਗ ਹੋ ਗਈ, ਤੇ ਸਾਲ ਬਾਅਦ ਇਹ 4,000 ਰੁਪਈਆ ਫੇਰ ਲਾਓ।
ਸਹੀ ਹੈ ਜੀ।
ਚਲੋ ਬਹੁਤ ਬਹੁਤ ਧੰਨਵਾਦ ਬਾਈ ਜੀ ਤੁਹਾਡਾ। ਇੱਕ ਤੁਸੀਂ ਮੈਨੂੰ ਵੀਡੀਓ ਜ਼ਰੂਰ ਭੇਜ ਦਿਓ ਜੀ।
ਠੀਕ ਠੀਕ ਹੈ ਭਾਜੀ,
ਠੀਕ ਆ ਬਾਈ ਜੀ, ਧੰਨਵਾਦ ਜੀ।
ਓਕੇ ਜੀ।
ਓਕੇ।